ਕਰੀਏ। ਹਜੂਰ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਪ੍ਰੇਮ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹਾਦਤ ਵਾਲਾ ਪੁਰਬ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਾਲਾ ਪੁਰਬ ਮਨਾਇਆ ਜਾ ਰਿਹਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ ਬਚਪਨ ਦਾ ਨਾਮ ਤਿਆਗਮਲ ਹੈ, ਇੰਨੇ ਤੇਗ ਦੇ ਧਣੀ ਕਿ ਜਿਨ੍ਹਾਂ ਨੂੰ ਪਿਤਾ ਜੀ ਨੇ ਤਿਆਗਮਲ ਕਹਿ ਕੇ ਸਤਿਕਾਰ ਦਿੱਤਾ, ਤਿਆਗਮਲ ਕਹਿ ਕੇ ਪਿਆਰ ਦਿੱਤਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਤਿਆਗਮਲ ਤੋਂ ਤੇਗ ਬਹਾਦਰ ਕਹਿਣ ਤੇ ਮਜਬੂਰ ਹੋ ਗਏ। ਵੇਖੋ ਕਿੱਡੀ ਵੱਡੀ ਕਾਬਲੀਅਤ, ਕਿੱਡਾ ਵੱਡਾ ਗੁਣ, ਕਿੱਡੀ ਵੱਡਾ ਅੰਦਰ ਜਜ਼ਬਾ ਨਜ਼ਰ ਆਇਆ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ, ਜਿਨ੍ਹਾਂ ਨੇ ਕਿਹਾ ਨਾਮਕਰਨ ਤਿਆਗਮਲ ਤੇ ਕਰ ਦਿੱਤਾ, ਪਰ ਤਿਆਗਮਲ ਨਹੀਂ ਸੀ, ਅੱਜ ਤੋਂ ਬਾਅਦ ਇਹਨਾਂ ਦਾ ਨਾਮ ਤੇਗ ਬਹਾਦਰ ਹੋ ਗਿਆ, ਕਿਉਂਕਿ ਤੇਗ ਦੇ ਬੜੇ ਧਣੀ ਨੇ, ਇਹਨਾਂ ਵਰਗੀ ਤੇਗ ਨਹੀਂ ਕੋਈ ਚਲਾ ਸਕਦਾ। ਤਿਆਗਮਲ ਨਹੀਂ, ਤੇਗ ਬਹਾਦਰ। ਤੇ ਜਿਸ ਵਕਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਨੂੰ ਕੀਤੀ, ਗੁਰੂ ਹਰਰਾਏ ਸਾਹਿਬ ਸੱਤਵੇਂ ਪਾਤਸ਼ਾਹ, ਤੇ ਕੋਲ ਬੈਠੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਭੋਜਨ ਛਕਾਉਂਦਿਆਂ, ਪ੍ਰਸ਼ਾਦਾ ਛਕਾਉਂਦਿਆਂ ਗੁਰੂ ਕੇ ਮਹਿਲ ਮਾਤਾ ਨਾਨਕੀ ਜੀ ਨੇ ਬੇਨਤੀ ਕਰਕੇ ਕਿਹਾ ਸੀ, ਸੁਆਮੀ ਜੀ ਤੁਸੀਂ ਗੁਰਤਾ ਗੱਦੀ ਦੀ ਬਖਸ਼ਿਸ਼ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਹਰਰਾਏ ਸਾਹਿਬ ਨੂੰ ਕੀਤੀ ਹੈ। ਉਹਨਾਂ ਨੂੰ ਗੁਰਤਾ ਗੱਦੀ ਦਾ ਮਾਲਕ, ਗੁਰੂ ਨਾਨਕ ਦੀ ਗੱਦੀ ਦਾ ਸੱਤਵਾਂ ਮਾਲਕ ਤੁਸਾਂ ਬਣਾਇਆ। ਮੇਰਾ ਪੁੱਤਰ ਤੇ ਬਹੁਤੇ ਹੀ ਭੋਲੇ ਸੁਭਾਅ ਦਾ, ਇਹਨੂੰ ਤੇ ਕੋਈ ਨਹੀਂ ਜਾਣਦਾ, ਇਹ ਤਾਂ ਬਹੁਤਾ ਕਿਸੇ ਨਾਲ ਬੋਲਦਾ ਵੀ ਨਹੀਂ, ਕਿਸੇ ਨਾਲ ਗੱਲ ਵੀ ਨਹੀਂ ਕਰਦਾ। ਮਹਾਰਾਜ ਇਹਦਾ ਕੀ ਹੋਵੇਗਾ? ਜਿਵੇਂ ਮਾਵਾਂ ਨੂੰ ਫਿਕਰ ਪੈਂਦਾ ਹੈ ਤੇ ਕਈ ਵਾਰੀ, ਹੁਣ ਤਾਂ ਖੈਰ ਸਮਾਂ ਪਤਾ ਨਹੀਂ ਇਹ ਨਾ ਚੱਲਦਾ ਹੋਵੇ, ਮੈਂ ਵੇਖਿਆ ਵੀ ਜਦੋਂ ਕਿਤੇ ਬੱਚੇ ਦੇ ਬਾਬਤ ਕੋਈ ਗੱਲ ਕਰਨੀ ਹੁੰਦੀ ਸੀ ਨਾ, ਧੀ ਦੇ ਬਾਬਤ ਜਾਂ ਬੱਚੇ ਦੇ ਬਾਬਤ, ਤੇ ਮਾਵਾਂ ਉਦੋਂ ਕਰਿਆ ਕਰਦੀਆਂ ਸੀ ਜਦੋਂ ਬਾਪ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਨ ਕੰਮਕਾਰ ਕਰਨ ਤੋਂ ਬਾਅਦ ਸ਼ਾਮ ਨੂੰ ਥੱਕਿਆ ਟੁੱਟਿਆ ਨਹਾ ਧੋ ਕੇ ਜਦੋਂ ਮੰਜੇ ਤੇ ਬਹਿ ਕੇ ਪ੍ਰਸ਼ਾਦਾ ਛਕਣ ਲੱਗਦਾ ਸੀ ਤੇ ਕੋਲ ਪੀੜ੍ਹੀ ਡਾਹ ਕੇ ਮਾਂ ਨੇ ਬਹਿ ਜਾਣਾ ਤੇ ਪ੍ਰੇਮ ਨਾਲ ਕਹਿਣਾ, ਸਵਾਮੀ ਜੀ ਅੱਜ ਆਪਣੀ ਧੀ ਦੇ ਬਾਬਤ ਮੈਂ ਤੁਹਾਨੂੰ ਆਹ ਗੱਲ ਦੱਸਣਾ ਚਾਹੁੰਦੀ ਹਾਂ, ਅੱਜ ਆਪਣੇ ਸੁਪੁੱਤਰ ਦੇ ਬਾਬਤ ਆਹ ਗੱਲ ਮੈਂ ਤੁਹਾਡੇ ਨਾਲ ਸਾਂਝਾ ਕਰਨ ਸਾਂਝਾ ਕਰਨੇ ਚਾਹੁੰਦੀ ਹਾਂ। ਇਹ ਦੱਸਿਆ ਕਰਦੀਆਂ ਸੀ ਜੀ, ਜਦੋਂ ਸਾਡੇ ਬਾਪ, ਸਾਡੇ ਪਿਤਾ ਜੀ ਖੇਤਾਂ ਵਿੱਚ ਕੰਮਕਾਰ ਕਰਨ ਤੋਂ ਬਾਅਦ ਸ਼ਾਮਾਂ ਨੂੰ ਥੱਕੇ ਟੁੱਟੇ ਘਰ ਵਿੱਚ ਆਉਂਦੇ ਸੀ ਤੇ ਸ਼ਾਮ ਨੂੰ ਜਦੋਂ ਭੋਜਨ ਛਕਣਾ ਤੇ ਉਦੋਂ ਕੋਲੇ ਬਹਿ ਜਾਣਾ ਪੀੜ੍ਹੀ ਤੇ ਉੱਪਰ, ਸਾਰੀ ਗੱਲਬਾਤ ਸਾਂਝੀ ਕਰਨੀ। ਪਿਆਰ ਬੜਾ ਸੀ, ਪ੍ਰੇਮ ਬੜਾ ਸੀ, ਅੱਜ ਵਾਲਾ ਮੌਕਾ ਨਹੀਂ ਸੀ ਇਸ ਤਰ੍ਹਾਂ ਦਾ। ਤੇ ਜਿਸ ਵਕਤ ਕੋਲ ਬੈਠੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਪ੍ਰਸ਼ਾਦਾ ਛਕ ਰਹੇ ਆ ਤੇ ਕੋਲ ਬੈਠੇ ਮਾਤਾ ਨਾਨਕੀ ਜੀ ਕਹਿ ਰਹੇ ਆ, ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜਗਤ ਗੁਰੂ, ਮੈਂ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦੀ ਹਾਂ, ਫੈਸਲਾ ਤੁਹਾਡਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਹੜਾ ਫੈਸਲਾ ਤੁਹਾਡਾ ਗਲਤ ਹੋਵੇ ਜਾਂ ਠੀਕ ਨਾ ਹੋਵੇ, ਪਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜਗਤ ਗੁਰੂ, ਮੇਰਾ ਪੁੱਤਰ ਬਹੁਤੇ ਹੀ ਭੋਲੇ ਸੁਭਾਅ ਦਾ, ਇਹ ਬਹੁਤ ਘੱਟ ਜਾਣਦਾ, ਬਹੁਤ ਘੱਟ ਬੋਲਦਾ, ਕਾਰੋਬਾਰ ਦਾ ਇਹਨੂੰ ਕੋਈ ਪਤਾ ਨਹੀਂ, ਬਾਹਰ ਵੀ ਬਹੁਤ ਘੱਟ ਨਿਕਲਦਾ, ਇਹਦਾ ਕੀ ਹੋਵੇਗਾ, ਮੈਨੂੰ ਇਹਦਾ ਫਿਕਰ ਸਤਾਉਂਦਾ ਹੈ। ਤੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ ਆਪਣੇ ਵੱਲੋਂ ਬਖਸ਼ਿਸ਼ ਕਰਦੇ ਹਾਂ, ਬਚਨਾਂ ਦੀ ਬਖਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜੇ ਸਤਿਗੁਰੂ ਸਾਹਿਬ ਹੈ ਜੀ ਉਹ ਬਚਨਾਂ ਦੇ ਬੜੇ ਬਲੀ ਹੈ। ਜਿਹਦੇ ਨਾਲ ਸਤਿਗੁਰੂ ਨੇ ਬਚਨ ਕਰ ਲਿਆ ਜਿਹਦੇ ਨਾਲ ਹਜ਼ੂਰ ਨੇ ਬਚਨ ਕਰ ਲਿਆ, ਮਤਾ ਸਮਝਿਓ ਵੀ ਹਜ਼ੂਰ ਨੇ ਬਚਨ ਕਰ ਲਿਆ ਤੇ ਬਚਨ ਨੂੰ ਪੂਰਾ ਨਹੀਂ ਕੀਤਾ। ਮਤਾ ਸਮਝਿਓ ਵੀ ਸਾਹਿਬ ਨੇ ਬਚਨ ਕਰ ਲਿਆ, ਬਚਨ ਕਰਕੇ ਖਿਸਕ ਗਏ, ਭੱਜ ਗਏ। ਨਹੀਂ ਨਹੀਂ, ਜਿਹੜਾ ਬਚਨ ਹਜ਼ੂਰ ਨੇ ਕਹਿ ਦਿੱਤਾ ਜਾਂ ਕਰ ਲਿਆ, ਸਾਧ ਸੰਗਤ ਸਤਿਗੁਰੂ ਜੀ ਉਹ ਬਚਨ ਕਰਕੇ ਕਦੀ ਬਦਲੇ ਨਹੀਂ ਤੇ ਨਾ ਹੀ ਕਦੀ ਉਸ ਬਚਨ ਤੋਂ ਸਤਿਗੁਰੂ ਭੱਜੇ। ਤੁਸੀਂ ਆਪ ਸੋਚਿਓ, ਗੁਰੂ ਨਾਨਕ ਪਾਤਸ਼ਾਹ ਨੇ ਬਚਨ ਹੀ ਤਾਂ ਕੀਤਾ ਸੀ ਭਾਈ ਮੂਲੇ ਦੇ ਪਰਿਵਾਰ ਨਾਲ।
Ever since I started working, I never really had time to read long news articles, and frankly, I never really enjoyed them.
ਅਸੀਂ ਕਰਾਂਗੇ ਉਹਦਾ, ਅਸੀਂ ਕਰਾਂਗੇ ਭਲਾ। ਗੁਸਤਾਖੀ ਕੀਤੀ ਹੈ, ਭੁੱਲ ਕੀਤੀ ਹੈ, ਉਹਦੀ ਸਜ਼ਾ ਤਾਂ ਮਿਲਣੀ ਹੈ। ਪਰ ਪਾਤਸ਼ਾਹ ਕਹਿੰਦੇ ਇਹਨੇ ਆਖਰੀ ਵਕਤ ਸਾਡਾ ਦੀਦਾਰ ਵੀ ਤਾਂ ਕੀਤਾ ਹੈ। ਜੇ ਕੀਤੀ ਗੁਸਤਾਖੀ ਦੀ ਭੁੱਲ ਹੋਈ ਹੈ, ਕੀਤੀ ਗੁਸਤਾਖੀ ਦੀ ਸਜ਼ਾ ਮਿਲਣੀ ਹੈ, ਤੇ ਜਿਹੜਾ ਪਾਤਸ਼ਾਹ ਗੁਰੂ ਨਾਨਕ ਜਗਤ ਗੁਰੂ ਕਹਿੰਦੇ ਇਹਨੇ ਸਾਡਾ ਦੀਦਾਰ ਕੀਤਾ, ਉਹਦਾ ਫਲ ਵੀ ਤਾਂ ਦੇਣਾ। ਉਹਦਾ ਫਲ ਦਿੱਤਾ ਜੀ ਫਿਰ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜਗਤ ਗੁਰੂ ਨੇ ਉਹਦਾ ਫਲ ਦਿੱਤਾ, ਜਿਹੜਾ ਖਰਗੋਸ਼ ਦੀ ਉਸ ਜੂਨ ਦੇ ਵਿੱਚੋਂ ਉਸ ਗੁਰਸਿੱਖ ਦਾ ਉਧਾਰ ਕੀਤਾ ਸੀ। ਕਹਿਣ ਤੋਂ ਭਾਵ ਵੀ ਜਿਹੜਾ ਬਚਨ ਹਜ਼ੂਰ ਨੇ ਕਹਿ ਦਿੱਤਾ, ਬਚਨ ਕਰਕੇ ਪਾਤਸ਼ਾਹ ਕਦੀ ਬਚਨਾਂ ਤੋਂ ਨਹੀਂ ਭੱਜੇ। ਵੇਖੋ, ਬਚਨ ਕੀਤਾ ਗੁਰੂ ਨਾਨਕ ਨੇ ਤੇ ਉਸ ਬਚਨ ਨੂੰ ਪੂਰਾ ਕਰਨ ਵਾਸਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਗਤ ਗੁਰੂ ਅੱਜ ਬਚਨ ਕੀਤਾ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਸਤਿਕਾਰਯੋਗ ਮਹਿਲ ਮਾਤਾ ਨਾਨਕੀ ਜੀ ਦੇ ਨਾਲ ਕਿ ਨਾਨਕੀ ਜੀ ਫਿਕਰ ਮਤ ਕਰੋ, ਚਿੰਤਾ ਮਤ ਕਰੋ। ਇੱਕ ਪੋਥੀ ਦਿੱਤੀ, ਇੱਕ ਰੁਮਾਲ ਦਿੱਤਾ, ਇੱਕ ਚੰਦਨ ਦੀ ਚੌਂਕੀ ਦੇ ਕੇ ਕਿਹਾ ਤੁਹਾਡਾ ਪੁੱਤਰ ਬਹੁਤ ਮਹਾਨ ਹੋਵੇਗਾ, ਤੁਸੀਂ ਆਪਣੇ ਪੁੱਤਰ ਦੀ ਮਹਾਨ ਬਖਸ਼ਿਸ਼ਾਂ ਨੂੰ, ਰਹਿਮਤਾਂ ਨੂੰ ਆਪ ਤੱਕੋਗੇ। ਤੇ ਨਾਲ ਬਚਨ ਕਹਿ ਦਿੱਤਾ ਸੀ, ਨਾਨਕੀ ਜੀ ਜਿਹੜਾ ਤੁਹਾਡੇ ਪੁੱਤਰ ਦੇ ਘਰ ਪੁੱਤਰ ਹੋਵੇਗਾ ਉਹ ਇਸ ਤੋਂ ਵੀ ਮਹਾਨ, ਤੇ ਜਿਹੜਾ ਤੁਹਾਡੇ ਪੁੱਤਰ ਦੇ ਘਰ ਪੋਤਰੇ ਹੋਣਗੇ ਉਹ ਇਸ ਤੋਂ ਵੀ ਮਹਾਨ ਹੋਣਗੇ। ਇਹ ਬਖਸ਼ਿਸ਼ਾਂ, ਇਹ ਵਡਿਆਈਆਂ, ਇਹ ਰਹਿਮਤਾਂ ਸਾਰੇ ਦੀਆਂ ਸਾਰੀਆਂ ਤੁਸੀਂ ਆਪ ਤੱਕੋਗੇ। ਅੱਜ ਉਹ ਜਿਹੜਾ ਸਮਾਂ, ਜਿਹੜਾ ਬਚਨ ਛੇਵੇਂ ਪਾਤਸ਼ਾਹ ਨੇ ਕਹਿ ਦਿੱਤਾ, ਸਤਿਗੁਰੂ ਜੀ ਦਾ ਉਹ ਬਚਨ ਤਾਂ ਪੂਰਾ ਹੋਣਾ ਹੀ ਸੀ, ਉਸ ਬਚਨ ਨੂੰ ਕੋਈ ਕੱਟ ਨਹੀਂ ਸਕਦਾ। ਮੈਂ ਕਹਿੰਦਾ ਜੀ ਪਹਾੜ ਡੋਲ ਸਕਦੇ ਐ, ਸਮੁੰਦਰਾਂ ਦਾ ਪਾਣੀ ਮੁੱਕ ਮੁੱਕ ਸਕਦਾ ਹੈ, ਸੂਰਜ ਨੂੰ ਠਾਰਿਆ ਜਾ ਸਕਦਾ ਹੈ, ਚੰਦਰਮਾ ਨੂੰ ਤਪਾਇਆ ਜਾ ਸਕਦਾ ਹੈ, ਪਰ ਜਿਹੜਾ ਬਚਨ ਗੁਰੂ ਨੇ ਕਰ ਦਿੱਤਾ, ਜਿਹੜਾ ਬਚਨ ਸਤਿਗੁਰੂ ਨੇ ਕਹਿ ਦਿੱਤਾ, ਉਸ ਬਚਨ ਨੂੰ ਕੋਈ ਅੱਜ ਤਾਈਂ ਮੋੜ ਨਹੀਂ ਸਕਦਾ, ਨਾ ਹੀ ਉਸ ਬਚਨ ਨੂੰ ਕੋਈ ਅੱਜ ਤਾਈਂ ਪਲਟ ਸਕਦਾ, ਨਹੀਂ ਪਲਟਿਆ ਜਾ ਸਕਦਾ। ਹੁਣ ਜਦੋਂ ਸਮਾਂ ਬੀਤਦਾ ਗਿਆ, ਅੱਠਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਜਦੋਂ ਬੈਠੇ ਤੇ ਦਿੱਲੀ ਦੇ ਵਿੱਚ ਪਾਤਸ਼ਾਹ ਜੀ ਸੱਚਖੰਡ ਗਮਨ ਕੀਤੇ, ਬਾਬਾ ਬਸੇ ਗ੍ਰਾਮ ਬਕਾਲੇ ਕਹਿ ਕੇ ਅੱਠਵੇਂ ਪਾਤਸ਼ਾਹ ਜਿਹੜੇ ਹੈ ਉਹ ਜੋਤੀ ਜੋਤ ਸਮਾ ਚੁੱਕੇ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਰਾਮ। ਜਦੋਂ ਹਜੂਰ ਅੱਠਵੇਂ ਜੋਤੀ ਜੋਤ ਸਮਾਏ ਤੇ ਇੰਨਾ ਬਚਨ ਕਹਿ ਦਿੱਤਾ, ਬਾਬਾ ਬਸੇ ਗ੍ਰਾਮ ਬਕਾਲੇ। ਤੇ ਸਾਧ ਸੰਗਤ, ਬਕਾਲਾ ਸਾਹਿਬ ਦੀ ਉਹ ਪਵਿੱਤਰ ਧਰਤੀ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਰਹਿ ਰਹੇ। ਗੁਰੂ ਜੋਤ ਜਿਹੜੀ ਗੁਰੂ ਨਾਨਕ ਵਾਲੀ, ਉਹ ਅੱਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿੱਚ ਪ੍ਰਵੇਸ਼ ਕਰ ਚੁੱਕੀ। ਗੁਰੂ ਨਾਨਕ ਦੀ ਗੱਦੀ ਦੇ ਮਾਲਕ ਬਣ ਚੁੱਕੇ ਨੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ। ਤੇ ਉਧਰੋਂ ਕਲਾ ਤਾਂ ਵਰਤਣੀ ਸੀ। ਹੁਣ ਸਾਧ ਸੰਗਤ, ਗੁਰੂ ਨਾਨਕ ਦੇ ਘਰ ਤੇ ਅਥਾਹ ਭਰੋਸਾ ਰੱਖਣ ਵਾਲਾ ਸਿੱਖ ਭਾਈ ਮੱਖਣ ਸ਼ਾਹ, ਜਿਹੜਾ ਉਸ ਸਮੇਂ ਬੜਾ ਵੱਡਾ ਕਾਰੋਬਾਰੀ ਹੈ, ਬੜੀ ਵੱਡੀ ਫੌਜ ਰੱਖਦਾ ਹੈ ਜਿਹੜਾ, ਉਹਨੇ ਮੱਖਣ ਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਕਰਕੇ, ਬੜੀ ਤਾਕਤ ਹੈ ਜੀ ਹਜ਼ੂਰ ਦੇ ਜਪਜੀ ਸਾਹਿਬ ਵਿੱਚ, ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਨਾਨਕ ਦੀ ਗੱਦੀ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਧਿਆਨ ਧਾਰਨ ਕਰਕੇ ਜਦੋਂ ਬੇਨਤੀ ਕੀਤੀ ਵੀ ਅੱਜ ਪਾਤਸ਼ਾਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਸਤਿਗੁਰੂ ਗੁਰੂ ਗਰੀਬ ਨਿਵਾਜ, ਅੱਜ ਬੇੜਾ ਡੁੱਬਣ ਲੱਗਾ ਹੈ, ਕਿਨਾਰੇ ਲੱਗਣ ਦੀ ਕੋਈ ਆਸ ਨਹੀਂ, ਬੜੀ ਮੁਸ਼ਕਲ ਵਿੱਚ ਫਸ ਚੁੱਕਿਆ ਹਾਂ ਮਹਾਰਾਜ, ਬੜੀ ਮੁਸ਼ਕਲ ਵਿੱਚ, ਤੇ ਤੁਸੀਂ ਆਪ ਰਖਵਾਲੇ ਹੋਵੋ, ਆਪ ਸਹਾਇਤਾ ਕਰੋ, ਆਪ ਵਰਤੋ ਅੰਗ ਸੰਗ। ਤੇ ਉਸ ਵਕਤ ਸਾਧ ਸੰਗਤ, ਉਹ ਪੰਜ ਸੌ ਮੋਹਰਾਂ ਦਾ ਅਰਦਾਸ ਬੇਨਤੀ ਦਾ ਵੀ ਜ਼ਿਕਰ ਆਉਂਦਾ ਹੈ, ਭੇਟਾ ਦੇ ਰੂਪ ਵਿੱਚ ਅਰਪਣ ਕਰਨ ਦਾ। ਤੇ ਉਸ ਵਕਤ ਜਦੋਂ ਸਾਧ ਸੰਗਤ ਅਰਦਾਸ ਕੀਤੀ ਜਾਂਦੀ ਹੈ ਹਜੂਰ ਦਾ ਜਪਜੀ ਸਾਹਿਬ ਪੜ੍ਹ ਕੇ, ਕਿਉਂਕਿ ਜਪਜੀ ਸਾਹਿਬ ਸਾਧ ਸੰਗਤ ਜਿਨ੍ਹਾਂ ਦੀ ਸ਼ਹਾਦਤ ਮਨਾ ਰਹੇ ਆ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਤੋਂ ਪਹਿਲਾਂ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ। ਭਾਈ ਮਤੀ ਦਾਸ ਹੁਣਾਂ ਨੇ ਵੀ ਆਰੇ ਥੱਲੇ ਖਲੋ ਕੇ ਜਪਜੀ ਸਾਹਿਬ ਪੜ੍ਹਿਆ। ਤੇ ਜਿਸ ਵਕਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਥੜੇ ਤੇ ਬਹਿ ਕੇ ਖੂਹੀ ਤੋਂ ਇਸ਼ਨਾਨ ਕਰਕੇ ਉਸ ਥੜੇ ਤੇ ਬਹਿ ਕੇ ਸਾਧ ਸੰਗਤ ਪਾਠ ਕੀਤਾ ਤੇ ਉੱਥੇ ਪਾਠ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਹੀ ਕੀਤਾ ਸੀ। ਜਦੋਂ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਹਿ ਕੇ ਜਦੋਂ ਸੀਸ ਨਿਵਾਇਆ ਤੇ ਸੀਸ ਨਿਵਾਇਆ ਤੇ ਨਾਲ ਹੀ ਉਸ ਜਲਾਦ ਜਲਾਲੂਦੀਨ ਨੇ ਮਹਾਰਾਜ ਪਾਤਸ਼ਾਹ ਜੀ ਦੇ ਉੱਪਰ ਵਾਰ ਕੀਤਾ, ਸਤਿਗੁਰਾਂ ਦਾ ਧੜ ਨਾਲੋਂ ਸੀਸ ਜੁਦਾ। ਕਿਉਂਕਿ ਸਾਧ ਸੰਗਤ ਜਪਜੀ ਸਾਹਿਬ ਨੂੰ ਅਸੀਂ ਛੱਡ ਨਹੀਂ ਸਕਦੇ, ਇਹ ਸਾਨੂੰ ਐਨਰਜੀ ਦਿੰਦਾ, ਸਾਨੂੰ ਤਾਕਤ ਦਿੰਦਾ। ਜਿਸ ਵਕਤ ਅਰਦਾਸ ਕੀਤੀ, ਉਹ ਅਰਦਾਸ ਦੇ ਨਾਲ ਕਾਰਜ ਰਾਸ ਹੋਇਆ ਤੇ ਅੱਜ ਕਾਰਜ ਰਾਸ ਹੋਣ ਦੀ ਖੁਸ਼ੀ ਵਿੱਚ ਭਾਈ ਮੱਖਣ ਸ਼ਾਹ ਤੁਰ ਪਿਆ ਦਿੱਲੀ ਵੱਲ ਨੂੰ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ। ਜਦੋਂ ਹਜੂਰ ਦਾ ਸ਼ੁਕਰਾਨਾ ਕਰਨ ਵਾਸਤੇ ਤੁਰਿਆ, ਪਤਾ ਲੱਗਿਆ ਵੀ ਉਹ ਜਗਤ ਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਆਪ ਸੱਚਖੰਡ ਗਮਨ ਕਰ ਚੁੱਕੇ ਆ, ਤੇ ਸਾਧ ਸੰਗਤ ਫਿਰ ਉੱਥੋਂ ਆਏ ਬਕਾਲਾ ਸਾਹਿਬ ਦੀ ਉਹ ਪਵਿੱਤਰ ਧਰਤੀ ਦੇ ਉੱਪਰ। ਬਕਾਲਾ ਸਾਹਿਬ ਦੀ ਜਿਸ ਜਿਸ ਵਕਤ ਪਵਿੱਤਰ ਧਰਤੀ ਤੇ ਆਏ ਤੇ ਉੱਥੇ ਕੀ ਵੇਖਿਆ? ਉੱਥੇ ਬਹੁਤ ਸਾਰੇ ਜਿਹੜੇ ਸਮੇਂ ਦੇ ਆਗੂ ਧੀਰ ਮੱਲੀਏ, ਉਹ ਸਾਧ ਸੰਗਤ ਮੰਜੀਆਂ ਡਾਹ ਕੇ ਤੇ ਆਪਣੇ ਆਪ ਨੂੰ ਗੁਰੂ ਕਹਿਣ ਦਾ, ਗੁਰੂ ਨਾਨਕ ਦੀ ਗੱਦੀ ਦਾ ਹੱਕਦਾਰ ਸਮਝ ਕੇ ਤੇ ਆਪਣੀ ਪੂਜਾ ਕਰਵਾ ਰਹੇ ਆ। ਭਾਈ ਮੱਖਣ ਸ਼ਾਹ ਨੂੰ ਇੱਥੇ ਪਤਾ ਨਹੀਂ ਲੱਗ ਰਿਹਾ ਵੀ ਕਿਹਦੇ ਅੱਗੇ ਨਮਸਕਾਰ ਕਰਾਂ, ਕਿਹਨੂੰ ਭੇਟਾ ਰੱਖਾਂ, ਸਿਆਣ ਨਹੀਂ ਸੀ ਆ ਰਹੀ।
ਤੇ ਜਿਸ ਵਕਤ ਬੜੇ ਦੁਚਿੱਤੀ ਵਿੱਚ ਫਸੇ, ਵੱਡੀ ਦੁਚਿੱਤੀ ਵਿੱਚ ਫਸੇ, ਤੇ ਅਖੀਰ ਸਭਨਾਂ ਦੇ ਅੱਗੇ ਥੋੜੀਆਂ ਥੋੜੀਆਂ ਮੋਹਰਾਂ ਰੱਖਣ ਤੋਂ ਬਾਅਦ ਪੁੱਛਿਆ, ਹੋਰ ਵੀ ਕੋਈ ਹੈ? ਤੇ ਦੱਸਿਆ ਗਿਆ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਪੁੱਤਰ ਹੈ, ਬਾਹਰ ਬਹੁਤ ਘੱਟ ਨਿਕਲਦਾ ਹੈ, ਬਹੁਤ ਘੱਟ ਗੱਲਾਂ ਕਰਦਾ ਹੈ, ਉਹਨੂੰ ਬਹੁਤਾ ਪਤਾ ਵੀ ਨਹੀਂ ਵਿਚਰਨ ਦਾ ਵੀ, ਤੇਗਾ ਕਮਲਾ ਕਹਿੰਦੇ ਆ, ਕਿਉਂਕਿ ਇਹ ਸ਼ਬਦ ਸਤਿਗੁਰਾਂ ਦਾ ਜੀਵਨ ਬਿਰਤੰਤ ਸਰਵਣ ਕਰਵਾਉਣ ਵਾਸਤੇ ਵਰਤਣਾ ਪੈਂਦਾ ਹੈ। ਚਿੱਤ ਨਹੀਂ ਕਰਦਾ ਇਹ ਆਪਣੀ ਰਸਨਾ ਤੋਂ ਇਹ ਸ਼ਬਦ ਕਹਿਣ ਵਾਸਤੇ। ਜਦੋਂ ਸਾਧ ਸੰਗਤ ਇਹ ਅਲਫਾਜ਼ ਭਾਈ ਮੱਖਣ ਸ਼ਾਹ ਦੇ ਕੰਨਾਂ ਵਿੱਚ ਪਏ ਤੇ ਨਾਲ ਦੀ ਨਾਲ ਵਿਚਾਰ ਆਈ, ਮਨਾ ਉਹਨਾਂ ਦੇ ਵੀ ਮੁਬਾਰਕ ਚਰਨਾਂ ਵਿੱਚ ਮੈਂ ਇਹ ਭੇਟਾ ਜ਼ਰੂਰ ਰੱਖ ਕੇ ਆਊਂ। ਜਦੋਂ ਸਾਧ ਸੰਗਤ ਭਾਈ ਮੱਖਣ ਸ਼ਾਹ ਦੇ ਨਾਲ ਉਸ ਵਕਤ ਉਹਦੇ ਫੌਜਦਾਰ ਨੇ, ਉਹਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ, ਜਿਵੇਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੰਨਾਂ ਵਿੱਚ ਇਹ ਬਾਹਰ ਰੌਲੇ ਦੀ, ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ ਤੇ ਸਾਹਿਬ ਨੇ ਆਪਣੇ ਸੇਵਾਦਾਰਾਂ ਨੂੰ ਪੁੱਛਿਆ ਕੌਣ ਹੈ, ਤੇ ਅੱਗੋਂ ਆਵਾਜ਼ ਦੇ ਕੇ ਕਿਹਾ ਜੀ ਇਹ ਭਾਈ ਮੱਖਣ ਸ਼ਾਹ ਨੇ, ਜਿਹੜਾ ਸ਼ੁਕਰਾਨਾ ਕਰਨ ਵਾਸਤੇ ਬਕਾਲਾ ਸਾਹਿਬ ਦੀ ਧਰਤੀ ਤੇ ਆਇਆ। ਤੇ ਸਾਹਿਬ ਅੱਗੋਂ ਸਹਿਜੇ ਕਹਿੰਦੇ ਆ, ਕਹਿੰਦੇ ਮੱਖਣ ਸ਼ਾਹ ਨੂੰ ਕਹਿ ਦਿਓ ਜਦੋਂ ਗੁਰੂ ਨਾਨਕ ਦੇ ਘਰ ਵਿੱਚ ਆਈਏ, ਗੁਰੂ ਨਾਨਕ ਦਾ ਦੀਦਾਰ ਕਰਨ ਵਾਸਤੇ ਜਿਸ ਵਕਤ ਆਈਏ ਤੇ ਬਹੁਤੀਆਂ ਜਿਹੜੀਆਂ ਫੌਜਾਂ ਲੈ ਕੇ, ਬਹੁਤਾ ਲਮ ਲਸ਼ਕਰ ਲੈ ਕੇ ਜਾਂ ਬਹੁਤਾ ਰੌਲਾ ਰੱਪਾ ਪਾ ਕੇ ਗੁਰੂ ਨਾਨਕ ਦੇ ਘਰ ਨਹੀਂ ਆਈਦਾ, ਬੜੇ ਪਿਆਰ ਤੇ ਸਤਿਕਾਰ ਨਾਲ ਆਈਦਾ। ਜਿਵੇਂ ਹੀ ਇਹ ਖਬਰ ਭਾਈ ਮੱਖਣ ਸ਼ਾਹ ਨੂੰ ਮਿਲੀ, ਨਾਲ ਹੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਇਹਨਾਂ ਸ਼ਬਦਾਂ ਨੇ ਅੰਦਰ ਨੂੰ ਸਕੂਨ ਦਿੱਤਾ ਤੇ ਜਦੋਂ ਜਾ ਕੇ ਭੇਟਾ ਰੱਖੀ, ਸਾਹਿਬ ਨੇ ਸਹਿਜੇ ਕਹਿ ਦਿੱਤਾ ਅਸੀਂ ਤੁਹਾਡਾ ਬੇੜਾ ਪਾਰ ਕੀਤਾ ਤੇ ਨਿਸ਼ਾਨ ਮੋਢੇ ਤੇ ਅਜੇ ਵੀ ਹੈ, ਪਰ ਤੁਸੀਂ ਆਪਣੀ ਭੇਟਾ ਤੋਂ ਭੱਜਦੇ ਹੋ। ਸਾਧ ਸੰਗਤ ਮੈਂ ਸੰਖੇਪ ਜਿਹਾ ਕਹਿ ਦਿੰਦਾ, ਉਹ ਭੇਟਾ ਅੱਗੇ ਅਰਪਣ ਰੱਖੀ, ਅਰਪਣ ਕੀਤੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਰਥਾਏ ਉਹਦੇ ਤੋਂ ਰਹਿ ਨਾ ਹੋਇਆ। ਉਹਨੇ ਲੋਕਾਂ ਵਿੱਚ ਦੱਸਣਾ ਚਾਹਿਆ, ਉਹਨੂੰ ਪਤਾ ਸੀ ਕਿ ਇਹ ਲੋਕ ਜਿਹੜੇ ਗੁੰਮਰਾਹ ਹੋ ਰਹੇ ਆ, ਇਹਨਾਂ ਨੂੰ ਜ਼ਰੂਰਤ ਹੈ ਅੱਜ ਸੱਚ ਦੱਸਣ ਦੀ। ਤੇ ਸਾਧ ਸੰਗਤ ਸੱਚ ਦੱਸਣ ਦੇ ਪਰਥਾਏ ਉਹ ਕੋਠੇ ਤੇ ਚੜਿਆ। ਉਸ ਵਕਤ ਜਿੱਦਾਂ ਜਿਵੇਂ ਤੇ ਜਿਸ ਤਰ੍ਹਾਂ ਵੀ ਮੈਸੇਜ ਦਿੱਤਾ ਜਾ ਸਕਦਾ ਸੀ ਉਹਨੇ ਦਿੱਤਾ।
ਉਹਨੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਹੋਕਾ ਦਿੱਤਾ। ਅੱਜ ਦੁਨੀਆ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਨੌਵੇਂ ਪਾਤਸ਼ਾਹ ਜੀ ਪ੍ਰਗਟ ਹੋ ਚੁੱਕੇ ਸੀ। ਤੇ ਸਤਿਗੁਰਾਂ ਦਾ ਉਹ ਪ੍ਰਗਟ ਦਿਵਸ ਅੱਜ ਵੀ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਂਦਾ ਹੈ, ਜਿੱਦਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਗਟ ਹੋਏ ਸੀ, ਜਿੱਦਣ ਭਾਈ ਮੱਖਣ ਸ਼ਾਹ ਨੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦਾ ਹੁਕਾ ਹੋਕਾ ਦਿੱਤਾ ਸੀ। ਇੱਧਰ ਸਤਿਗੁਰੂ ਜੀ ਪ੍ਰਗਟ ਹੋਏ ਤੇ ਨਾਲ ਹੀ ਸਾਧ ਸੰਗਤ ਜਿਹੜੇ ਉਸ ਵਕਤ ਦੇ ਮਸੰਦ ਲੋਕ ਧੀਰ ਮੱਲੀਏ, ਉਹਨਾਂ ਨੇ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉੱਪਰ ਗੋਲੀ ਚਲਾਈ, ਸਾਹਿਬ ਦੇ ਮੱਥੇ ਨੂੰ ਛੂਹ ਕੇ ਲੰਘੀ ਤੇ ਨਾਲ ਕੋਲ ਖੜੇ ਸਤਿਕਾਰਯੋਗ ਮਾਤਾ ਜੀ ਨੂੰ ਕਹਿੰਦੇ ਆ, ਮਾਤਾ ਜੀ ਅੱਜ ਹੀ ਮਾਇਆ ਆਈ ਹੈ ਤੇ ਅੱਜ ਹੀ ਗੋਲੀਆਂ ਵੱਜਣੀਆਂ, ਹਮਲੇ ਹੋਣੇ ਅੱਜ ਹੀ ਸ਼ੁਰੂ ਹੋ ਚੁੱਕੇ ਨੇ। ਤੇ ਸਾਧ ਸੰਗਤ ਇਸ ਗੱਲ ਦਾ ਜਦੋਂ ਭਾਈ ਮੱਖਣ ਸ਼ਾਹ ਨੂੰ ਪਤਾ ਲੱਗਦਾ ਹੈ ਨਾ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉੱਪਰ ਧੀਰ ਮੱਲੀਆਂ ਨੇ ਗੋਲੀ ਚਲਾਈ ਹੈ, ਤੇ ਭਾਈ ਮੱਖਣ ਸ਼ਾਹ ਉਹਦਾ ਸਖਤ ਵਿਰੋਧ ਕਰਦੇ ਆ।